ਲਓ ਜੀ ਮਦਨ ਲਾਲ ਜੀ, ਤੁਹਾਨੂੰ ਦਿਖਾਉਣਾ ਮੈਂ ਦੁਬਾਰੇ ਸਾਰਾ ਟਰੈਕਟਰ ਤੇ ਨਾਲੇ ਟਰੈਕਟਰ ਦੀ ਆਵਾਜ਼। ਵੀਰੋ, ਕੱਲ੍ਹ ਆਪਾਂ ਨੂੰ ਮਦਨ ਲਾਲ ਬੀਕਾਨੇਰ ਤੋਂ ਕੋਈ, ਉਹਨੇ ਆਪਾਂ ਨੂੰ ਫੋਨ ਕੀਤਾ ਸੀ ਤੇ ਮੈਂ ਨੈੱਟ ਤੇ ਪਾਈ ਸੀ ਇਹਦੀ ਵੀਡੀਓ। ਉਹ ਆਂਹਦਾ ਵੀ ਮੈਨੂੰ ਦੁਬਾਰੇ ਦੁਬਾਰੇ ਚੈੱਕ ਕਰਾ ਮੈਨੂੰ ਆਵਾਜ਼ ਵੂਜ ਟਰੈਕਟਰ ਦੀ। ਤੇ ਮੈਂ ਆਖਿਆ ਵੀ ਕਰਾ ਦਿੰਦੇ ਤੈਨੂੰ ਚੈੱਕ ਦੁਬਾਰੇ, ਤੇ ਅੱਜ ਮੇਰਾ ਟਾਈਮ ਨਹੀਂ ਸੀ ਕੱਲ੍ਹ ਤਾਂ, ਹੁਣ ਅੱਜ ਮੇਰਾ ਟਾਈਮ ਹੈ, ਅੱਜ ਮੈਂ ਉਹਨੂੰ ਦਿਖਾਉਣਾ। ਤੇ ਇੱਕ ਤਾਂ ਇਹਦਾ ਪ੍ਰੈਸ਼ਰ ਚੈੱਕ ਕਰਾਉਣਾ। ਲਓ ਮਦਨ ਲਾਲ ਜੀ, ਤੁਹਾਨੂੰ ਪ੍ਰੈਸ਼ਰ ਵੀ ਚੈੱਕ ਕਰਾ ਦਿੰਦੇ ਆ। ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ ਹੈ, ਰੰਗ ਇਹਦਾ ਓਰੀਜਨਲ ਹੈ ਤੇ ਰੰਗ ਓਰੀਜਨਲ ਹੈ, ਡਬਲ ਕਲੱਚ ਹੈ, ਟਾਇਰ ਤੁਹਾਡੇ ਸਾਹਮਣੇ ਹੈ ਤੇ ਕੰਡੀਸ਼ਨ ਵੀ ਤੁਹਾਡੇ ਸਾਹਮਣੇ ਹੈ। ਤੇ ਇਹਦੀ ਨੈੱਟ ਤੇ ਵੀਡੀਓ ਪਾਈ ਸੀ, ਮਦਨ ਲਾਲ ਨੇ ਆਪਾਂ ਨੂੰ ਬੀਕਾਨੇਰ ਤੋਂ ਕਿਹਾ ਵੀ ਦੁਬਾਰੇ ਮੈਨੂੰ ਪ੍ਰੈਸ਼ਰ ਵੀ ਚੈੱਕ ਕਰਾਓ ਤੇ ਇੰਜਣ ਦੀ ਆਵਾਜ਼ ਵੀ ਚੈੱਕ ਕਰਾਓ, ਮੈਂ ਟਰੈਕਟਰ ਖਰੀਦਣਾ। ਤੇ ਮੈਂ ਅੱਜ ਉਹਨੂੰ ਦੁਬਾਰੇ ਇਸ ਟਰੈਕਟਰ ਦੀ ਵੀਡੀਓ ਪਾਊਂਗਾ। ਤੇ ਮੇਰੇ ਵੀਰ ਜਿਹੜੇ ਜਿਹੜੇ ਚਾਹਵਾਨ ਸੱਜਣ ਨੇ, ਵੇਖ ਲਿਓ ਤੁਸੀਂ, ਆਪਦਾ ਪਸੰਦ ਕਰ ਲਿਓ ਜਿਵੇਂ ਤੁਹਾਨੂੰ ਠੀਕ ਲੱਗੇ। ਬਾਕੀ ਮੇਰੇ ਵੱਲੋਂ ਜਿਹੜਾ ਟਰੈਕਟਰ ਇੰਜਣ ਗੇਅਰ ਦਾ ਪੂਰਾ ਸਹੀ ਹੈ, ਕੋਈ ਕੰਮ ਨਹੀਂ ਭਾਲਦਾ। ਤੇ ਪ੍ਰੈਸ਼ਰ ਜਿਹੜਾ ਇੰਜਣ ਦਾ ਤੇ ਉਹ ਮੈਂ ਚੈੱਕ ਕਰਵਾ ਦਿੰਦਾ ਤੁਹਾਨੂੰ, ਤੇ ਜਿਹੜੀ ਆਵਾਜ਼ ਹੈ ਉਹ ਵੀ ਚੈੱਕ ਕਰਵਾ ਦਿੰਦਾ। ਆਹ ਲਓ, ਮੈਂ ਕਰਵਾਉਣਾ ਚੈੱਕ ਤੁਹਾਨੂੰ, ਆਪਾਂ ਬਾਹਲਾ ਟਾਈਮ ਨਹੀਂ ਲਾਉਣਾ, ਬਾਹਲਾ ਟਾਈਮ ਨਹੀਂ ਲਾਉਂਦੇ ਆਪਾਂ, ਟਾਈਮ ਘੱਟ ਹੀ ਲਾਉਣਾ ਤੇ ਵੀਡੀਓ ਬਾਹਲੀ ਲੰਮੀ ਹੋ ਜਾਂਦੀ ਹੈ। ਤੇ ਆਹ ਮੀਟਰ ਪਹਿਲਾਂ ਤਾਂ ਪ੍ਰੈਸ਼ਰ ਚੈੱਕ ਕਰਾਉਣੇ ਆ। ਇਹ ਪ੍ਰੈਸ਼ਰ ਮੀਟਰ, ਇੱਥੇ ਹੀ ਰਹੂਗਾ ਪ੍ਰੈਸ਼ਰ। ਬਾਕੀ ਸਾਰੇ ਮੀਟਰ ਇਹਦੇ ਓਰੀਜਨਲ ਹੈ ਤੇ ਸਾਰੇ ਮੀਟਰ ਚੱਲਦੇ ਵੀ ਆ, ਸਪੀਡ ਵਾਲਾ ਮੀਟਰ ਵੀ ਚੱਲਦਾ। ਆਹ ਲਓ ਮਦਨ ਲਾਲ ਜੀ, ਹੁਣ ਤੁਸੀਂ ਆਵਾਜ਼ ਵੇਖੋ, ਆਵਾਜ਼ ਵੇਖ ਲਓ ਟਰੈਕਟਰ ਦੀ।
ਬਾਕੀ ਕੰਡੀਸ਼ਨ ਬਾਈ ਤੁਹਾਨੂੰ ਸਾਰੀ ਮੈਂ ਦਿਖਾਈ ਸੀ, ਰੰਗ ਰੋਗਨ ਓਰੀਜਨਲ ਹੈ, ਸਾਰਾ ਰੰਗ ਰੋਗਨ ਓਰੀਜਨਲ ਹੈ ਟਰੈਕਟਰ ਦਾ ਤੇ ਨਵੇਂ ਟਾਇਰ ਹੈ, ਡਬਲ ਕਲੱਚ ਹੈ। ਨੰਬਰ ਆਪਣਾ ਹੈਗਾ 94640, 9464075004 ਨੰਬਰ ਹੈ। ਤੇ ਤੁਸੀਂ ਵੀਡੀਓ ਦੇਖ ਕੇ ਸਾਰਾ ਟਰੈਕਟਰ ਚੈੱਕ ਕਰਕੇ ਬਾਅਦ ਚ ਮੇਰੇ ਨਾਲ ਗੱਲ ਕਰੋ ਤੇ ਗੱਲ ਕਰਕੇ ਭਾਈ ਜਿਹਨੂੰ ਕੋਈ ਜਿਹੜਾ ਕੋਈ ਚਾਹਵਾਨ ਸੱਜਣ ਹੋਇਆ ਤਾਂ ਟਰੈਕਟਰ ਨੂੰ ਖਰੀਦ ਸਕਦਾ। ਵੀਡੀਓ ਅੱਜ ਆਪਾਂ ਫਿਰ ਨੈੱਟ ਤੇ ਪਾ ਦਿਆਂਗੇ। ਮਦਨ ਲਾਲ ਨੇ ਕਿਹਾ ਸੀ ਮੈਨੂੰ ਆਵਾਜ਼ ਦਿਖਾ ਦਿਓ ਤੇ ਪ੍ਰੈਸ਼ਰ ਦਿਖਾ ਦਿਓ, ਉਹ ਦੋਨੇ ਚੀਜ਼ਾਂ ਆਪਾਂ ਦਿਖਾ ਦਿੱਤੀਆਂ। ਤੇ ਨੰਬਰ ਆਪਾਂ ਦੁਬਾਰੇ ਤੁਹਾਨੂੰ ਫੇਰ ਬੋਲ ਦਿੰਦੇ ਆ, 9464075004 ਨੰਬਰ ਹੈ ਆਪਣਾ। ਤੇ ਆ ਲਓ, ਹੁਣ ਆਪਾਂ ਟਰੈਕਟਰ ਕਰਦੇ ਹਾਂ ਬੰਦ ਤੇ ਪ੍ਰੈਸ਼ਰ ਤੁਹਾਨੂੰ ਫੇਰ ਦਿਖਾ ਦਿੰਦੇ ਹਾਂ।